ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Virk dairy farm YouTube channel ਔਰ Facebook page ਤੇ। ਤੇ ਜੋ ਅੱਜ ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ, ਉਹਦੇ 'ਚ ਆਪਾਂ ਤੁਹਾਨੂੰ ਸਾਰਾ ਦੱਸਾਂਗੇ ਕਿ ਜੋ ਆਪਾਂ ਡਾਈਟ ਜਿਵੇਂ ਪਾ ਰਹੇ ਹਾਂ, ਕਿਹੜੀ ਕਿਹੜੀ ਆਪਾਂ ਪਾਉਣੇ ਆ। ਤੇ ਕਈ ਵੀਰਾਂ ਦੇ ਨਾ ਸਵਾਲ ਸੀਗੇ, ਜਿਵੇਂ ਮੰਨ ਕੇ ਚੱਲੋ ਫੀਡ ਕਈ ਕੀ ਕਰਦੇ ਨੇ, ਆਪਾਂ ਜਦੋਂ ਚਵਾਈ ਕਰਦੇ ਆ ਪਸ਼ੂਆਂ ਦੀ ਉਦੋਂ ਪਾ ਦਿੰਦੇ ਨੇ, ਪੱਠੇ ਤੂੜੀ ਦੋ ਟਾਈਮ ਪਾਉਂਦੇ ਨੇ, ਠੀਕ ਹੈ ਜੀ। ਤੇ ਉਹ ਬਹੁਤ ਸਾਰੇ ਵੀਰ ਪੁੱਛਦੇ ਹੁੰਦੇ ਨੇ ਕਿ ਕਿਵੇਂ ਤੁਸੀਂ ਪਾਉਣੇ ਹੋ ਪੱਠੇ ਤੂੜੀ ਜਾਂ ਫੀਡ, ਕਿਵੇਂ ਤੁਸੀਂ T M R ਕੀ ਬਣਾਉਂਦੇ ਹੋ ਤੇ ਸਾਨੂੰ ਵੀ ਦੱਸੋ। ਉਸ ਬਾਰੇ ਆ ਵੀਡੀਓ ਆਪਾਂ ਗੱਲ ਕਰਦੇ ਹਾਂ ਜੀ। ਆਪਾਂ ਸਾਰੇ ਪਹਿਲਾਂ ਤਾਂ ਜੋ ਵੀ ਆਪਣੀਆਂ ਖੁਰਲੀ ਹੈ, ਇਹ 'ਚ ਆਪਾਂ ਸਾਰਾ ਸਾਈਲੇਜ ਪਾ ਲਈਦਾ ਜੀ, ਠੀਕ ਹੈ ਜੀ। ਆ ਥੱਲੇ ਜੋ ਵੀ ਤੁਸੀਂ ਦੇਖ ਰਹੇ ਹੋ ਸਾਰਾ ਸਾਈਲੇਜ ਪਿਆ ਜੀ, ਠੀਕ ਹੈ। ਸਾਈਲੇਜ ਪਾ ਕੇ ਤੇ ਜਿਵੇਂ ਜਿਵੇਂ ਪੈਨ ਨੇ ਉਸ ਹਿਸਾਬ ਨਾਲ ਵੰਡ ਦਈਦਾ, ਤੁਸੀਂ ਦੇਖ ਸਕਦੇ ਹੋ। ਜਿਵੇਂ ਆ ਆਪਣੀਆਂ ਤਿੰਨ ਚਾਰ ਗਾਵਾਂ ਟ੍ਰਾਂਜੀਸ਼ਨ ਤੇ ਚੱਲ ਰਹੀਆਂ, ਉਹਨਾਂ ਦਾ ਅਲੱਗ ਆਪਾਂ ਕੀਤਾ ਹੋਇਆ ਜੀ, ਠੀਕ ਹੈ ਜੀ। ਅੱਗੇ ਆ ਮਿਲਕਿੰਗ ਵਾਲੇ ਐਨੀਮਲਸ ਦਾ ਆ ਗਿਆ, ਠੀਕ ਹੈ ਜੀ। ਜਿਵੇਂ ਆ ਆਪਣੇ ਛੋਟੇ ਕਾਫ ਨੇ ਜੀ, ਉਹਨਾਂ ਦੀ ਆ ਗਿਆ ਜੀ ਥੋੜੇ ਜਿਹੇ ਇਹਦੇ ਵਿੱਚ ਸਾਈਲੇਜ ਔਰ ਫੀਡ ਹੈ। ਆ ਵੀ ਆਪਣਾ ਅੱਗੇ ਮਿਲਕਿੰਗ ਫੀਡ, ਮਿਲਕਿੰਗ ਵਾਲੇ ਐਨੀਮਲਸ ਦਾ ਆ ਗਿਆ ਜੀ, ਠੀਕ ਹੈ ਜੀ। ਤੇ ਜੋ ਆ ਆ ਗਏ ਜੀ, ਆ ਅਲੱਗ-ਅਲੱਗ ਪੈਨ ਦੇ ਹਿਸਾਬ ਤੇ ਹੀਫਰਾਂ ਦੀ ਆ ਗਈ ਜੀ ਫੀਡ, ਠੀਕ ਹੈ ਜੀ। ਇਹਦੇ 'ਚ ਆਪਾਂ ਕਰਦੇ ਕੀ ਆ ਜੀ, ਉਹ ਤੁਹਾਨੂੰ ਮੇਨ ਆਪਾਂ ਦੱਸਦੇ ਹਾਂ। ਇਹਦੇ ਵਿੱਚ ਪਹਿਲਾਂ ਆਪਾਂ ਜੋ ਵੀ ਆ ਸਾਈਲੇਜ ਵਿਛਾ ਲਿਆ ਜੀ, ਠੀਕ ਹੈ ਜੀ। ਉਸ ਦੇ ਉੱਪਰ ਆਪਾਂ ਆ ਪਾਊਡਰ ਵਗੈਰਾ ਪਾ ਦਈਦਾ, ਤੁਹਾਨੂੰ ਦਿਖਦਾ ਹੋਏਗਾ ਵੀਡੀਓ 'ਚ ਵੀ। ਆ ਤੁਸੀਂ ਦੇਖ ਸਕਦੇ ਹੋ, ਆ ਜਿਵੇਂ ਆ ਪਾਊਡਰ ਹੈਗਾ ਜੀ, ਆ ਵਾਈਟ ਕਲਰ ਦਾ ਆ ਪਾਊਡਰ ਪਾ ਲਿਆ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਉੱਪਰ ਆਪਾਂ ਜੋ ਜੋ ਵੀ ਫੀਡ ਹੈ, ਫੀਡ ਪਾ ਦੇਣੀ, ਠੀਕ ਹੈ ਜੀ। ਉਸ ਤੋਂ ਉੱਪਰ ਆਪਾਂ ਤੂੜੀ ਆ, ਤੁਸੀਂ ਵੇਖ ਸਕਦੇ ਹੋ, ਆ ਤੂੜੀ ਪਾ ਰਹੇ ਹਾਂ ਜੀ, ਠੀਕ ਹੈ ਜੀ। ਇਹ ਤੂੜੀ ਪਾ ਕੇ ਇਸ ਨੂੰ ਆਪਾਂ ਸਾਰੇ ਨੂੰ ਮਿਕਸ ਕਰ ਦੇਣਾ ਜੀ, ਠੀਕ ਹੈ। ਮਿਕਸ ਕਰਕੇ ਪਸ਼ੂਆਂ ਦੇ ਅੱਗੇ ਕਰ ਦੇਣਾ। ਇਹ ਆਪਾਂ ਚੌਵੀ ਘੰਟਿਆਂ ਦਾ ਰਾਸ਼ਨ ਇੱਕ ਟਾਈਮ ਪਾਉਣੇ ਆ ਜੀ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਇਲਾਵਾ ਕੋਈ ਅਲੱਗ ਤੋਂ ਫੀਡ ਨਹੀਂ ਉੱਪਰ ਪਾਉਣੀ, ਕੋਈ ਜੋ ਵੀ ਹੈ ਪਾਊਡਰ ਨਹੀਂ ਪਾਉਣਾ ਜਾਂ ਸਾਈਲੇਜ ਨਹੀਂ ਪਾਉਣਾ ਜੀ, ਠੀਕ ਹੈ। ਤੇ ਫਾਰਮ 'ਚ ਕਿਉਂਕਿ ਜੇ ਆਪਾਂ ਜਿਵੇਂ ਹੁਣ ਕਈ ਜਿਹਨਾਂ ਨੇ ਘਰਾਂ 'ਚ ਪਸ਼ੂ ਰੱਖੇ ਹੁੰਦੇ ਨੇ, ਉਹ ਕੀ ਕਰਦੇ ਨੇ, ਜਿਵੇਂ ਸਾਈਲੇਜ ਜਾਂ ਤੂੜੀ ਪਾਤੀ ਜੀ ਇੱਕ ਟਾਈਮ, ਉਸ ਤੋਂ ਬਾਅਦ ਜਦੋਂ ਚਵਾਈ ਕਰ ਦੇਣਗੇ ਫਿਰ ਫੀਡ ਪਾ ਦੇਣਗੇ ਜੀ, ਠੀਕ ਹੈ ਜੀ। ਸ਼ਾਮ ਨੂੰ ਚਵਾਈ ਕਰਨਗੇ ਫਿਰ ਉੱਤੋਂ ਫੀਡ ਪਾ ਦੇਣਗੇ। ਉਹਦੇ ਨਾਲ ਪਸ਼ੂ ਦੇ ਜੋ ਡਾਈਜੈਸ਼ਨ 'ਚ ਮਤਲਬ ਕਿ ਦਿੱਕਤ ਆਉਂਦੀ ਹੈ ਜੀ, ਕਿਉਂ ਇੱਕ ਸਾਰ ਪਚਦਾ ਨਹੀਂਗਾ ਜੀ ਰਾਸ਼ਨ, ਠੀਕ ਹੈ ਜੀ।
ਤੇ ਜੇ ਇਹੀ ਆਪਾਂ ਮੰਨ ਕੇ ਚੱਲੋ ਇਹਨੂੰ T M R ਚੰਗੀ ਤਰ੍ਹਾਂ ਕਰਾਂਗੇ, ਸਾਰਾ ਮਤਲਬ ਕਿ ਰਾਸ਼ਨ ਮਿਕਸ ਕਰਕੇ ਪਾਵਾਂਗੇ, ਫਿਰ ਇਕੁਅਲ ਅਮਾਉਂਟ 'ਚ ਉਨੀ ਮਾਤਰਾ ਦੇ ਵਿੱਚ ਤੂੜੀ, ਸਾਈਲੇਜ, ਪਾਊਡਰ ਸਾਰਾ ਕੁਝ ਇੱਕੋ ਮਾਤਰਾ 'ਚ ਜਾਏਗਾ, ਠੀਕ ਹੈ ਜੀ। ਉਹ ਅੰਦਰ ਜਾ ਕੇ ਰਿਊਮਨ ਦੇ ਵਿੱਚ ਵੀ ਅੰਦਰ ਜਾ ਕੇ ਬਿਲਕੁਲ ਸਹੀ ਪਚੇਗਾ। ਔਰ ਤੁਹਾਡੇ ਪਸ਼ੂਆਂ ਦਾ ਤੁਸੀਂ ਜੇ ਅਲੱਗ-ਅਲੱਗ ਪਾਉਣੇ ਹੋ ਨਾ ਜੀ, ਕੋਈ ਪੰਜ ਸੱਤ ਦਿਨ ਤੁਸੀਂ ਇਸ ਤਰ੍ਹਾਂ ਪਾ ਕੇ ਦੇਖ ਲਓ ਜੀ, ਤੁਹਾਨੂੰ ਆਪ ਨੂੰ ਪਤਾ ਲੱਗ ਜਾਏਗਾ ਕਿ ਪਸ਼ੂਆਂ ਦਾ ਦੁੱਧ ਵੀ ਵਧੇਗਾ, ਠੀਕ ਹੈ, ਪਸ਼ੂ ਊਂ ਵੀ ਰਾਜੀ ਹੋਣਗੇ ਜੀ, ਠੀਕ ਹੈ ਜੀ। ਦੂਜੀ ਗੱਲ, ਇਹਦੇ ਨਾਲ ਕੀ ਫਾਇਦਾ ਹੋਏਗਾ ਜੀ? ਇਹਦੇ ਨਾਲ ਫੈਟ ਤੇ ਐਸਐਨਐਫ ਵੀ ਵਧੇਗੀ ਜੀ, ਠੀਕ ਹੈ ਜੀ। ਇੱਕ ਤੁਸੀਂ ਮੰਨ ਕੇ ਚੱਲੋ ਸਾਰਾ ਦਿਨ ਮੰਨ ਕੇ ਚੱਲੋ ਪਸ਼ੂ ਨੇ ਖਾਈ ਜਾਣਾ ਹੈ, ਪੱਠਾ ਤੂੜੀ ਖਾਧੀ ਜਾਣਾ ਹੈ ਨਾ ਜੀ, ਸਾਈਲੇਜ ਖਾਧੀ ਜਾਣਾ ਹੈ। ਤੁਸੀਂ ਫੀਡ ਇੱਕੇ ਵਾਰੀ ਪਾਈ, ਇੱਕੇ ਵਾਰੀ ਪਸ਼ੂ ਨੇ ਖਾ ਲਈ, ਠੀਕ ਹੈ ਜੀ। ਉਹਦੇ ਨਾਲ ਪਸ਼ੂ ਦਾ ਅੰਦਰ ਮੰਨ ਕੇ ਚਲੋ ਰਿਊਮਨ ਦੇ ਵਿੱਚ ਉਵੇਂ ਡਾਈਜੈਸਟ ਨਾ ਹੋਏਗੀ ਤੇ ਉਹਦੇ ਨਾਲ ਫੈਟ ਐਸਐਨਐਫ 'ਚ ਫਰਕ ਪਏਗਾ। ਜੇ ਸਾਰਾ ਮਾਤਰਾ ਰਾਸ਼ਨ ਦੀ ਇੱਕ ਸਾਰ ਜਾਏਗੀ ਜੀ, ਠੀਕ ਹੈ, ਇੱਕ ਸਾਰ ਪਾਊਡਰ, ਇੱਕ ਸਾਰ ਜੋ ਫੀਡ ਜਾਏਗੀ, ਉਹਦੇ ਨਾਲ ਫੈਟ ਐਸਐਨਐਫ ਵੀ ਵਧੇਗੀ, ਠੀਕ ਹੈ। ਤੇ ਪਾਊਡਰ ਵੀ ਵੀਰ ਕੀ ਕਰਦੇ ਨੇ, ਮੰਨ ਕੇ ਚੱਲੋ ਜਦੋਂ ਪੱਠੇ ਵਗੈਰਾ ਪਾਤੇ, ਉੱਪਰ ਥੋੜਾ ਥੋੜਾ ਧੂੜ ਦਿੰਦੇ ਨੇ, ਇੱਕੇ ਵਾਰੀ ਪਸ਼ੂ ਖਾ ਜਾਂਦਾ, ਠੀਕ ਹੈ ਜੀ। ਇਹ ਵੀ ਤੁਸੀਂ ਕੋਸ਼ਿਸ਼ ਕਰੋ ਸਾਰਾ ਕੁਝ ਮਿਕਸ ਕਰਕੇ ਪਾਓ, ਠੀਕ ਹੈ ਜੀ। ਜੋ ਵੀ ਆਪਾਂ ਤੁਹਾਨੂੰ ਅੱਗੇ ਦੱਸਿਆ ਕਿ ਜੋ ਵੀ ਤੂੜੀ, ਫੀਡ, ਪਾਊਡਰ ਤੇ ਸਾਈਲੇਜ, ਇਹ ਆਪਾਂ ਮਿਕਸ ਕਰਕੇ ਇਸ ਤਰ੍ਹਾਂ ਇੱਕ ਟਾਈਮ ਪਾ ਦੇਣਾ ਜੀ। ਇਹ ਜੋ ਵੀ ਇਹ ਚੌਵੀ ਘੰਟਿਆਂ ਦਾ ਰਾਸ਼ਨ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਅਲੱਗ ਤੋਂ ਕੋਈ ਫੀਡ ਨਹੀਂ ਦੇਣਾ, ਕੋਈ ਪਾਊਡਰ ਨਹੀਂ ਦੇਣਾਗਾ, ਠੀਕ ਹੈ ਜੀ। ਇਹਦੇ ਨਾਲ ਨਾ ਤਾਂ ਤੇਜ਼ਾਬ ਬਣੇਗਾ ਜੀ ਤੁਹਾਡੇ ਐਨੀਮਲਸ ਦੇ ਵਿੱਚ, ਕਿਉਂਕਿ ਜਦੋਂ ਆਪਾਂ ਮਿਕਸ ਨਹੀਂ ਕਰਦੇ ਜਾਂ ਅਲੱਗ-ਅਲੱਗ ਪਾਉਣੇ ਆ ਨਾ ਜੀ, ਤੇਜ਼ਾਬੀ ਦੀ ਦਿੱਕਤ ਜਾਂ ਫੈਟ ਐਸਐਨਐਫ ਦੀ ਦਿੱਕਤ ਉਦੋਂ ਹੀ ਸਾਹਮਣੇ ਆਉਂਦੀ ਹੈ, ਠੀਕ ਹੈ ਜੀ। ਕਿਉਂਕਿ ਰਾਸ਼ਨ ਜੇ ਆਪਣਾ ਮਿਕਸ ਕਰਕੇ ਜਾਏਗਾ, ਕਿਉਂਕਿ ਫੀਡ ਤੇ ਫੀਡ ਦੇ ਵਿੱਚ ਜਿਵੇਂ ਲਾ ਲਓ ਪ੍ਰੋਟੀਨ ਜ਼ਿਆਦਾ ਹੋ ਗਿਆ ਜਾਂ ਐਨਰਜੀ ਹਨਾ ਜ਼ਿਆਦਾ ਹੋ ਗਈ, ਤਾਂ ਜਾਂ ਆਪਾਂ ਸਾਈਲੇਜ ਅਲੱਗ ਤੋਂ ਪਾਇਆ, ਉਹਦੇ ਨਾਲ ਸਾਰਾ ਮਤਲਬ ਕਿ ਰਿਊਮਨ ਦਾ ਜੋ ਵੀ ਹੈ ਮੰਨ ਕੇ ਚਲੋ ਸਰਕਲ ਉਹ ਵਿਗੜ ਜਾਂਦਾ, ਠੀਕ ਹੈ। ਤੇ ਇਸ ਕਰਕੇ ਇਹ ਗੱਲ ਦਾ ਜ਼ਰੂਰ ਧਿਆਨ ਰੱਖਿਆ ਕਰੋ, ਇਹਦੇ ਨਾਲ ਤੁਹਾਨੂੰ ਕਾਫੀ ਫਾਇਦਾ ਮਿਲੇਗਾ, ਠੀਕ ਹੈ ਜੀ। ਇਹ ਵੀਡੀਓ ਨੂੰ ਨਾ ਜੋ ਵੀ ਵੀਰ ਘਰਾਂ 'ਚ ਪਸ਼ੂ ਰੱਖਦੇ ਨੇ ਉਹ ਜ਼ਿਆਦਾ ਧਿਆਨ ਦੇਣ, ਠੀਕ ਹੈ ਜੀ, ਕਿਉਂਕਿ ਜਿਨ੍ਹਾਂ ਨੇ ਵੀ ਫਾਰਮਾਂ 'ਚ ਪਸ਼ੂ ਰੱਖੇ ਹੋਏ ਨੇ ਉਹਨਾਂ ਨੂੰ ਤੇ ਇਹਨਾਂ ਗੱਲਾਂ ਦਾ, ਇਹ ਨਾਰਮਲ ਗੱਲਾਂ ਨੇ, ਪਤਾ ਹੀ ਹੁੰਦਾ, ਠੀਕ ਹੈ ਜੀ। ਤੇ ਉਹਨਾਂ ਵਾਸਤੇ ਮਤਲਬ ਕਿ ਆਪਾਂ ਵੀਡੀਓ ਉਹਨਾਂ ਨੂੰ ਨਹੀਂ ਸੁਝਾਅ ਦੇ ਰਹੇ, ਇਹ ਆਪਾਂ ਆਮ ਜੋ ਘਰਾਂ ਘਰ ਵਾਲੇ ਪਸ਼ੂ ਪਾਲਕਾਂ ਨੂੰ ਸੁਝਾਅ ਦੇ ਰਹੇ ਹਾਂ, ਠੀਕ ਹੈ ਜੀ, ਕਿਉਂਕਿ ਉਹਨਾਂ ਤੱਕ ਜਾਣਕਾਰੀ ਪਹੁੰਚਣ 'ਚ ਬਹੁਤ ਦਿੱਕਤ ਰਹਿੰਦੀ ਹੈ। ਤੇ ਇਹ ਵੀਡੀਓ ਨੂੰ ਹੋਰ ਵੀ ਵੀਰਾਂ ਤੁਸੀਂ ਉਹਨਾਂ ਤੱਕ ਜ਼ਰੂਰ ਸ਼ੇਅਰ ਕਰਿਆ ਜੇ, ਠੀਕ ਹੈ ਜੀ। ਅੱਗੇ ਤੋਂ ਵੀ ਵੀਡੀਓ ਇਹੋ ਜਿਹੀ ਆਉਂਦੀਆਂ ਰਹਿਣਗੀਆਂ ਜੀ, ਠੀਕ ਹੈ ਜੀ। ਅੱਗੇ ਤੁਹਾਨੂੰ ਜੋ ਆਪਣੇ ਮੰਨ ਕੇ ਚੱਲੋ ਪਸ਼ੂ ਸੂਣ ਵਾਲੇ ਉਹਨਾਂ ਦੀ ਡਾਈਟ ਦੱਸਾਂਗੇ, ਠੀਕ ਹੈ ਜੀ। ਜੋ ਕਾਫ ਨੇ ਉਹਨਾਂ ਦੀ ਡਾਈਟ ਦੱਸਾਂਗੇ, ਉਹ ਤੁਸੀਂ ਕਿਵੇਂ ਪਾਲਣੇ ਨੇ, ਜਾਂ ਮਿਲਕਿੰਗ ਐਨੀਮਲਸ ਨੇ ਕਿੰਨੇ ਕਿਲੋ ਮਗਰ ਦੁੱਧ ਮਗਰ ਕਿੰਨੀ ਫੀਡ ਪੈਣੀ ਹੈ, ਜੋ ਜੋ ਪਾਊਡਰ ਪਾਉਣੇ ਆ, ਇਸ ਤੇ ਵੀ ਆਪਾਂ ਵੀਡੀਓ ਬਣਾਵਾਂਗੇ ਤੇ ਤੁਸੀਂ ਜੁੜੇ ਰਿਹਾ ਜੇ, ਠੀਕ ਹੈ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੇ, ਫੋਲੋ ਕਰ ਲਿਆ ਜੇ, ਠੀਕ ਹੈ। ਤੇ ਵੀਡੀਓ ਵੇਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।